ਅੰਮ੍ਰਿਤਸਰ ਡੀਸੀਪੀ ਵਿਜੇ ਆਲਮ ਸਿੰਘ ਵੱਲੋਂ ਐਲਾਨ ਚਾਇਨਾ ਡੋਰ ਦੀ ਵਰਤੋਂ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ ਮੌਕੇ ਤੇ ਹੋਏਗੀ ਕਾਨੂੰਨੀ ਕਾਰਵਾਈ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਮੈਂ ਆਲਮ ਅਜ ਸਿੰਘ ਡਿਪਟੀ ਕਮਿਸ਼ਨਰ ਆਫ ਪੁਲਿਸ ਲਾਅ ਐਂਡ ਆਰਡਰ ਅੰਮ੍ਰਿਤਸਰ ਪੁਲਿਸ ਕਮਿਸ਼ਨਰੇ ਜੋ ਕਿ ਮੇਰੇ ਧਿਆਨ ਵਿੱਚ ਆਇਆ ਹੈ ਕਿ ਪਤੰਗਬਾਜ਼ੀ ਦਾ ਸੀਜ਼ਨ ਸ਼ੁਰੂ ਹੋਣ ਲੱਗਾ ਹੈ ਤੇ ਸੀਜ਼ਨ ਦੇ ਦੌਰਾਨ ਚਾਇਨਾ ਡੋਰ ਪਲਾਸਟਿਕ ਡੋਰ ਤੇ ਸਿੰਥੈਟਿਕ ਡੋਰ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ ਤੇ ਮੈਂ ਔਨ ਬਿਹਫ ਆ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਇਲੀਗਲ ਆ ਚੀਜ਼ ਹੈ ਇਸ ਚੀਜ਼ ਨੂੰ ਜੋ ਵੀ ਕੋਈ ਵਰਤੇਗਾ ਸਟੋਰ ਕਰੇਗਾ ਜਾਂ ਸੇਲ ਕਰੇਗਾ ਉਹਦੇ ਖਿਲਾਫ BNS ਦੀ 163 17 ਦੇ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਸ ਤੋਂ ਇਲਾਵਾ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਅਹ ਇਹ ਹਦੂਦ ਵਿੱਚ ਕਹਿੰਦੇ ਥਾਣਿਆਂ ਦੇ ਵਿੱਚ ਪੂਰੀ ਨਾਕਾਬੰਦੀ ਵੀ ਕੀਤੀ ਜਾਏਗੀ ਜਿਨ੍ਹਾਂ ਦੇ ਖਿਲਾਫ ਪਹਿਲਾਂ ਪਰਚੇ ਦਰਜ ਹੋ ਚੁੱਕੇ ਐ ਉਹਨਾਂ ਦੇ ਖਿਲਾਫ ਵੀ ਅਹ ਪੂਰੀ ਸਖਤ ਨਜ਼ਰ ਰੱਖੀ ਜਾਏਗੀ ਪੁਲਿਸ ਕਮਿਸ਼ਨਰਤ ਵੱਲੋਂ ਹਰੇਕ ਨੂੰ ਇਹ ਹੀ ਬੇਨਤੀ ਹੈ ਕਿ ਇਸ ਚੀਜ਼ ਦੀ ਵਰਤੋਂ ਨਾ ਕੀਤੀ ਜਾਏ ਕਿਉਂਕਿ ਇਹਦੇ ਨਾਲ ਪੰਛੀਆਂ ਦਾ ਤੇ ਟੂ व्हीਲਰ ਸਕੂਟਰ ਮੋਟਰਸਾਈਕਲ ਦੇ ਜਾਂਦੇ ਬੰਦਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤੇ ਕਈ ਜਾਨਾਂ ਵੀ ਪਿਛਲੇ ਕੁ ਸਮੇਂ ਚ ਗਈਆਂ ਨੇ ਤੇ ਇਹਨੂੰ ਮੱਧ ਨਜ਼ਰ ਰੱਖਦੇ ਹੋਏ ਮੈਂ ਸਾਰਿਆਂ ਨੂੰ ਦੁਬਾਰਾ ਫੀਲ ਕਰਦਾ ਕਿ ਚਾਈਨਾ ਡੋਰ ਪਲਾਸਟਿਕ ਡੋਰ ਸਿੰਥੈਟਿਕ ਡੋਰ ਦੀ ਵਰਤੋਂ ਨਾ ਕੀਤੀ ਜਾਵੇ